ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗਿਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਸਾਨੂੰ ਮਿਲੂਗੀ ਜੀ, ਅਸੀਂ ਬਣਾਏ ਸੀਗੇ ਜੀ ਕਾਬਲੀ ਚਨੇ ਯਾਨੀ ਚਿੱਟੇ ਛੋਲੇ, ਤੇ ਉਹਨਾਂ ਦੀ ਰੈਸਪੀ ਮਿਲੂਗੀ। ਤੇ ਬਾਕੀ ਅੱਜ ਅਸੀਂ ਜਾਣਾ ਜੀ ਦਵਾਈ ਲੈਣ। ਤੇ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਜਿਵੇਂ ਕਿ ਮੇਰੇ ਪੈਰਾਂ 'ਤੇ ਸਵੈਲਿੰਗ ਜਿਹੀ ਆਈ ਸੀਗੀ, ਪੈਰਾਂ 'ਤੇ ਔਰ ਹੱਥ ਪੈਰਾਂ ਪੈਰਾਂ 'ਤੇ ਹੀ ਸੀਗੀ, ਉਂਗਲੀਆਂ ਉਂਗਲੀਆਂ 'ਤੇ ਬਹੁਤ ਜ਼ਿਆਦਾ ਸੁੱਜ ਗਈਆਂ ਸੀਗੀਆਂ ਠੰਡ ਕਰਕੇ, ਅਤੇ ਹੁਣ ਹੱਥਾਂ 'ਤੇ ਵੀ ਲੱਗ ਗਈ ਜੀ ਸਵੈਲਿੰਗ ਆਉਣ। ਇੱਕ ਆਹ ਦੇਖੋ ਜਿਵੇਂ ਹੱਥ ਸੁੱਜੇ ਪਏ ਆ ਜੀ। ਅਤੇ ਇੱਕ ਨਾ ਇਹ ਦੇਖੋ, ਤੁਹਾਨੂੰ ਦਿਖਦਾ ਹੀ ਹੋਣਾ, ਯਾਨੀ ਕਿ ਨਾ ਬਰੀਕ ਬਰੀਕ ਮੇਰੇ ਨਾ ਦਾਣੇ ਜਿਹੇ ਹੋਣ ਲੱਗ ਗਿਆ। ਦੇਖੋ ਬਾਂਹ 'ਤੇ ਤੁਹਾਨੂੰ ਦਿਖੂਗਾ ਜੀ, ਆਹ ਦੇਖੋ ਐਵੇਂ ਨਾ ਕੁਝ ਦਾਣੇ ਜਿਹੇ ਨਿਕਲਣ ਲੱਗ ਗਏ। ਪਤਾ ਨਹੀਂ ਇਹ ਵੀ ਹੱਥਾਂ 'ਤੇ ਸਵੈਲਿੰਗ ਕਰਕੇ ਹੈ ਜੀ, ਵੀ ਜਿਸ ਹੱਥਾਂ 'ਤੇ ਸਵੈਲਿੰਗ ਹੋਈ ਉਹਦੇ ਕਰਕੇ ਇਹ ਨਿਕਲਦੇ ਆ ਵੀ, ਜਾਂ ਖੂਨ ਨਹੀਂ ਚੱਲਦਾ ਹੋਣਾ, ਜਿਸ ਤਰ੍ਹਾਂ ਕਹਿੰਦੇ ਖੂਨ ਜਾਮ ਹੋ ਜਾਂਦਾ, ਫਿਰ ਉਹਦੇ ਕਰਕੇ ਵੀ ਹੋਣ ਲੱਗ ਜਾਂਦੇ ਕਈ ਵਾਰ। ਅਤੇ ਬਾਕੀ ਹੁਣ ਅਸੀਂ ਟੈਸਟ ਕਰਾਉਂਗੇ ਜੀ, ਚੁੰਨੀ ਕਲਾਂ ਚੱਲੇ ਅਸੀਂ ਦਵਾਈ ਲੈਣ, ਅਤੇ ਜਾ ਕੇ ਟੈਸਟ ਕਰਾ ਕੇ ਅਤੇ ਨਾਲੇ ਦਵਾਈ ਲੈ ਕੇ ਆਉਂਗੇ ਜੀ। ਅਤੇ ਦੇਖਦੇ ਆ ਜੀ ਡਾਕਟਰ ਕਿਆ ਕਹਿੰਦਾ। ਅਤੇ ਅੱਜ ਤਾਂ ਮੇਰੇ ਤੋਂ ਕੰਮ ਵੀ ਨਹੀਂ ਹੋਇਆ ਕਿਉਂਕਿ ਮੇਰੇ ਪੈਰ ਬਹੁਤ ਜ਼ਿਆਦਾ ਸੁੱਜੇ ਵੇ ਆ, ਹੱਥ ਵੀ ਸੁੱਜ ਗਏ ਜੀ। ਅਤੇ ਰੋਟੀ ਬਣਾਤੀ ਸੀਗੀ ਮੈਂ ਸਵੇਰੇ ਸਵੇਰੇ ਔਖੇ ਸੌਖੇ, ਅਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਬੈਕ ਕੈਮਰੇ ਰਾਹੀਂ। ਅਤੇ ਝਾੜੂ ਅਤੇ ਸੁੱਖ ਨਹੀਂ ਮਾਰਿਆ ਜੀ ਅੱਜ। ਤੇ ਪਹਿਲਾਂ ਤੁਸੀਂ ਮਿਲੋ ਜੀ ਸੁੱਖ ਨਾਲ ਜੀ।
ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਅੱਜ ਦਾ ਮੌਸਮ ਜੀ, ਕਿਆ ਹਾਲ ਹੈ। ਦੇਖੋ ਜੀ, ਦੇਖੋ ਵਿਹੜਾ ਵੀ ਗਿੱਲਾ ਹੋਇਆ ਪਿਆ ਜੀ। ਵਿੱਚ ਵਿੱਚ ਥੋੜ੍ਹੀ ਥੋੜ੍ਹੀ ਹਵਾ ਵੀ ਚੱਲਦੀ ਹੈ ਠੰਡੀ। ਹਾਂ, ਉੱਪਰ ਜਾ ਕੇ ਦਿਖਾਉਂਦੇ ਹਾਂ ਜੀ। ਦੇਖੋ ਜੀ, ਸੁਣੀ ਦਿਖ ਰਿਹਾ ਜੀ। ਕੱਲ੍ਹ ਵੈਸੇ ਹੀ ਥੋੜ੍ਹੀ ਥੋੜ੍ਹੀ ਧੁੱਪਾਂ ਵੀ ਨਿਕਲੀ ਸੀ ਬਾਰਾਂ ਇੱਕ ਵਜੇ, ਅੱਜ ਤਾਂ ਮੁਸ਼ਕਿਲ ਹੈ ਜੀ। ਕੋਈ ਸਾਰੇ ਪਾਸੇ ਧੁੰਦੇ ਧੁੰਦ ਪਈ ਪਈ ਜੀ, ਵਿੱਚ ਕੋਰਾ, ਠੰਡੀ ਹਵਾ ਚੱਲ ਰਹੀ ਹੈ ਜੀ। ਦੇਖੋ ਜੀ, ਕੁਛ ਨਹੀਂ ਦਿਖ ਰਿਹਾ ਜੀ। ਇਹ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਜੀ। ਦੇਖੋ ਜੀ, ਕੁਛ ਨਹੀਂ ਦਿਖਾਈ ਦੇ ਰਿਹਾ ਜੀ। ਦੇਖੋ ਜੀ, ਮੌਸਮ ਅੱਜ ਬਹੁਤ ਖਰਾਬ ਹੈ ਜੀ। ਚਲੋ ਜੀ, ਠੀਕ ਹੈ ਜੀ, ਹੁਣ ਮਿਲਦੇ ਹਾਂ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅਸੀਂ ਲੱਗੇ ਜੀ ਹੁਣ ਰੋਟੀ ਬਣਾਉਣ ਸਵੇਰ ਦੀ, ਯਾਨੀ ਕਿ ਸਵੇਰੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਸੁਖਮਨ ਨੇ ਸਕੂਲ ਜਾਣਾ ਹੁੰਦਾ, ਸੁਖਮਨ ਡਿਊਟੀ, ਤੇ ਅਸੀਂ ਲੱਗੇ ਜੀ ਰੋਟੀ ਬਣਾਉਣ। ਤੇ ਬਾਅਦ 'ਚ ਮੈਂ ਕਿਹਾ ਪਹਿਲਾਂ ਰੋਟੀ ਬਣਾ ਲਵਾਂ, ਫਿਰ ਨਾਲ ਦੀ ਨਾਲ ਚਿੱਟੇ ਛੋਲੇ ਦੀ ਸਬਜ਼ੀ ਬਣਾਉਣੀ ਤੇ ਉਹਨੂੰ ਸੀਟੀ ਲਵਾ ਦੂੰਗੀ ਜੀ। ਪਹਿਲਾਂ ਰੋਟੀ ਦਾ ਕੰਮ ਨਿਬੇੜਦੀ, ਫਿਰ ਮੈਂ ਸਿੰਮੂ ਨੂੰ ਤਿਆਰ ਕਰ ਦੂੰਗੀ ਤੇ ਉਨੀ ਦੇਰ ਸਬਜ਼ੀ ਸਬਜ਼ੀ ਬਣ ਜੂਗੀ ਸਾਡੀ, ਤੜਕਾ ਲੱਗ ਜੂਗਾ ਸਬਜ਼ੀ ਨੂੰ। ਤੇ ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਹੈ, ਮੈਂ ਕਿਹਾ ਧੁੰਦ ਬਹੁਤ ਪਈ ਹੈ ਜੀ ਤੇ ਵਿਹੜਾ ਐ ਹੋਇਆ ਪਿਆ ਗਿੱਲਾ, ਜਿਸ ਤਰ੍ਹਾਂ ਮੀਂਹ ਪੈਂਦਾ ਹੁੰਦਾ ਵਿਹੜੇ 'ਚ।
ਤੇ ਸਿੰਮੂ ਦੇ ਸਕੂਲ ਦਾ ਟਾਈਮ ਵੀ ਲੇਟ ਹੋ ਗਿਆ ਜੀ। ਤੇ ਕੱਲ੍ਹ ਤਾਂ ਚਲੇ ਗਈ ਸੀਗੀ ਸਾਢੇ ਅੱਠ, ਤੇ ਅੱਜ ਕੱਲ੍ਹ ਵੈਨ ਵਾਲੇ ਭਾਈ ਕਹਿੰਦਾ ਸੀਗਾ ਵੀ ਲੇਟ ਆਊਗੀ ਵੈਨ ਥੋੜ੍ਹੀ ਜਿਹੀ, ਨੌ ਵਜੇ ਤੇ ਆਇਆ ਕਰੂਗੀ। ਸਕੂਲ ਦਾ ਟਾਈਮ ਚੇਂਜ ਹੋ ਗਿਆ ਤੇ ਅੱਜ ਸਿੰਮੂ ਜਾਊਗੀ ਜੀ ਨੌ ਵਜੇ। ਠੰਡ ਕਰਕੇ ਟਾਈਮ ਚੇਂਜ ਕਰਤਾ ਉਹਨਾਂ ਨੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈਂਦੀ ਸਵੇਰੇ ਸਵੇਰੇ। ਤੇ ਉਸ ਤੋਂ ਬਾਅਦ ਕਰੂੰਗੀ ਸਿੰਮੂ ਨੂੰ ਅਸੀਂ ਤਿਆਰ। ਤੇ ਚਲੋ ਜੀ, ਹੁਣ ਮੈਂ ਬਣਾਵਾਂ ਜੀ ਗਰਮ ਗਰਮ ਪ੍ਰਸ਼ਾਦਾ ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਅੱਜ ਲੱਗੇ ਸੀ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਣ, ਤੇ ਇੱਧਰ ਆਲੂ ਕੱਟ ਕੇ ਰੱਖ ਲਏ ਤੇ ਛੋਲੇ ਵੀ ਭਿਓਏ ਸੀਗੇ। ਤੇ ਬਾਕੀ ਇੱਧਰ ਅਸੀਂ ਤੇਲ ਗਰਮ ਧਰਤਾ ਤੇ ਇਹ 'ਚ ਪਾਉਂਗੇ ਜੀ ਹੁਣ ਜੀਰਾ। ਤੇ ਨਾਲ ਹੀ ਪਾ ਦੂੰਗੇ ਜੀ ਮਸਾਲਾ। ਲਓ ਜੀ, ਹੁਣ ਪਾਉਂਗੇ ਜੀ ਥੋੜ੍ਹਾ ਥੋੜ੍ਹਾ ਬਰਾਊਨ, ਤੇ ਉਸ ਤੋਂ ਬਾਅਦ ਪਾਉਂਗੇ ਇਹ 'ਚ ਹਲਦੀ, ਨਮਕ, ਮਿਰਚ। ਤੇ ਪਹਿਲਾਂ ਤਾਂ ਮੈਂ ਨਮਕ ਪਾ ਲਵਾਂ ਜੀ ਮਸਾਲੇ ਵਾਲੇ 'ਚ, ਨਮਕ ਇੱਧਰ ਥੈਲੀ ਪਈ ਆ ਕੋਲੜੇ ਵਾਲੀ। ਤੇ ਚਲੋ ਮਿਲਦੇ ਹਾਂ ਜੀ ਤੁਹਾਨੂੰ ਫਿਰ ਜਦੋਂ ਮਸਾਲਾ ਬਰਾਊਨ ਹੋ ਜਾਊਗਾ ਜੀ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਹੋ ਗਿਆ ਜੀ ਬਰਾਊਨ, ਤੇ ਹੁਣ ਅਸੀਂ ਇਹ 'ਚ ਪਾਵਾਂਗੇ ਜੀ ਪਹਿਲਾਂ ਨਮਕ। ਤੇ ਹਲਦੀ, ਤੇ ਥੋੜ੍ਹੀ ਜਿਹੀ ਪੀਸੀ ਹੋਈ ਲਾਲ ਮਿਰਚ। ਤੇ ਮਸਾਲਾ ਥੱਲੇ ਲੱਗਦਾ ਜੀ। ਹਲਦੀ ਪਾਉਣ ਤੋਂ ਬਾਅਦ ਵਿੱਚ ਪਾਣੀ ਐਡ ਕਰੂੰਗੇ ਜੀ ਥੋੜ੍ਹਾ ਜਿਹਾ, ਤਾਂ ਕਿ ਸਾਡਾ ਮਸਾਲਾ ਥੱਲੇ ਨਾ ਲੱਗੇ ਜੀ। ਤੇ ਚਲੋ ਜੀ, ਮੈਂ ਕੋਈ ਨਹੀਂ। ਤੇ ਲਓ ਜੀ, ਇਹ 'ਚ ਪਾਣੀ ਐਡ ਕਰੂੰਗੇ ਥੋੜ੍ਹਾ ਜਿਹਾ, ਫਿਰ ਮੈਂ ਚੰਗੀ ਤਰ੍ਹਾਂ ਹਿਲਾਉਂਗੀ। ਤੇ ਉਨੀ ਦੇਰ ਮੈਂ ਕੱਟੂੰਗੀ ਜੀ ਟਮਾਟਰ। ਤੇ ਮਿਲਦੇ ਜੀ ਤੁਹਾਨੂੰ ਫਿਰ ਟਮਾਟਰ ਕੱਟਣ ਤੋਂ ਬਾਅਦ। ਤੇ ਲਓ ਜੀ, ਇੱਧਰ ਟਮਾਟਰ ਕੱਟ ਲਏ ਸੀਗੇ ਤੇ ਨਾਲ ਹੀ ਐਡ ਕਰੂੰਗੀ ਜੀ ਟਮਾਟਰ।
ਤੇ ਲਓ ਜੀ, ਇਹਨੂੰ ਪੰਜ ਦਸ ਮਿੰਟ ਵਾਸਤੇ ਐਵੇਂ ਢੱਕ ਦੂੰਗੇ ਜੀ, ਜਿਹੜੇ ਟਮਾਟਰ ਐਨ ਚੰਗੀ ਤਰ੍ਹਾਂ ਰਿੱਝ ਜਾਵੇ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਟਮਾਟਰ ਐਨ ਚੰਗੀ ਤਰ੍ਹਾਂ ਰਿੱਝ ਜੂਗੇ ਜੀ। ਤੇ ਉਸ ਤੋਂ ਬਾਅਦ ਇਹ 'ਚ ਐਡ ਕਰੂੰਗੇ ਜੀ ਆਲੂ ਔਰ ਚਿੱਟੇ ਛੋਲੇ ਜੀ। ਤੇ ਚਲੋ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਹੋ ਗਿਆ ਜੀ ਤਿਆਰ। ਤੇ ਹੁਣ ਅਸੀਂ ਇਹ 'ਚ ਐਡ ਕਰੂੰਗੇ ਜੀ ਆਲੂ। ਆਲੂ ਮੈਂ ਧੋ ਕੇ ਰੱਖੇ ਸੀਗੇ ਜੀ। ਤੇ ਨਾਲ ਹੀ ਐਡ ਕਰ ਦੂੰਗੇ ਚਿੱਟੇ ਛੋਲੇ। ਤੇ ਇਹਨਾਂ ਨੂੰ ਅਸੀਂ ਪੰਜ ਦਸ ਮਿੰਟ ਐਨ ਰਾੜਾ ਲਵਾਉਂਗੇ ਜੀ। ਫਿਰ ਉਸ ਤੋਂ ਬਾਅਦ ਇਹ 'ਚ ਐਡ ਕਰੂੰਗੇ ਜੀ ਤਰੀ। ਪਾਣੀ ਪਾਉਂਗੇ ਜੀ ਇਹ 'ਚ, ਫਿਰ ਇਹਨੂੰ ਲਵਾਉਂਗੇ ਜੀ ਤਿੰਨ ਚਾਰ ਸੀਟੀਆਂ ਤੇ ਸਾਡੀ ਸਬਜ਼ੀ ਬਣ ਕੇ ਹੋ ਜੂਗੀ ਜੀ ਤਿਆਰ। ਤੇ ਐਨ ਗਾੜੀ ਗਾੜੀ ਸਬਜ਼ੀ ਬਣਾਉਣ ਲੱਗੇ ਜੀ ਅਸੀਂ ਅੱਜ। ਤੇ ਚਲੋ ਜੀ, ਮਿਲਦੇ ਜੀ ਤੁਹਾਨੂੰ ਫੇਰ। ਤੇ ਲਓ ਜੀ, ਤਰੀ ਲਾਤੀ ਜੀ ਅਸੀਂ ਉਹਨਾਂ ਨੂੰ। ਤੇ ਹੁਣ ਅਸੀਂ ਇਹਨੂੰ ਉੱਪਰ ਲਗਾਉਂਗੇ ਜੀ ਢੱਕਣ ਤੇ ਲਵਾਉਂਗੇ ਜੀ ਚਾਰ ਪੰਜ ਸੀਟੀਆਂ, ਤੇ ਸਾਡੀ ਜਦੋਂ ਸਬਜ਼ੀ ਬਣ ਕੇ ਤਿਆਰ ਹੋ ਜੂਗੀ ਜੀ ਤੇ ਫਿਰ ਤੁਹਾਨੂੰ ਮਿਲੂਗੇ ਜੀ। ਤੇ ਇੱਧਰ ਚਾਹ ਬਣ ਗਈ ਸੀਗੀ, ਅਸੀਂ ਚਾਹ ਬਣਾ ਲਈ ਸੀਗੀ ਜੀ ਤੇ ਚਾਹ ਹਜੇ ਪੀਣੀ ਅਸੀਂ। ਤੇ ਇੱਧਰ ਪਹਿਲਾਂ ਮੈਂ ਕਿਹਾ ਸਬਜ਼ੀ ਨੂੰ ਤੜਕਾ ਲਗਾ ਦੇਵਾਂ। ਤੇ ਰੋਟੀ ਵੀ ਬਣ ਕੇ ਤਿਆਰ ਹੋ ਗਈ ਹੈ ਜੀ। ਤੇ ਹੁਣ ਅਸੀਂ ਕਰੂੰਗੇ ਜੀ ਟਿਫਨ ਪੈਕ ਸਿੰਮੂ ਦਾ ਜੀ। ਤੇ ਪਹਿਲਾਂ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਵੇ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲੋ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਸਾਰਾ ਕੰਮ ਵਿਚਾਰੇ ਸੁੱਖ ਨੇ ਕਰਿਆ ਠੰਡ ਵਿੱਚ, ਇਹਨਾਂ ਨੇ ਨਾਲੇ ਛੁੱਟੀ ਕਰੀ ਸੀ, ਕਹਿੰਦੇ ਨਾਲੇ ਤੈਨੂੰ ਦਵਾਈ ਦਵਾ ਕੇ ਲਿਆਂਦਾ। ਤੇ ਦੇਖੋ ਇੱਧਰ ਸਾਰੇ ਕਿਤੇ ਪਹਿਲਾਂ ਝਾੜੂ ਪੋਚਾ, ਜਾਂ ਪੋਚੇ ਤਾਂ ਨਹੀਂ ਲਗਾਏ ਜੀ ਇਹਨਾਂ ਨੇ, ਝਾੜੂ ਝਾੜੂ ਮਾਰਤਾ। ਮੈਂ ਇਹਨਾਂ ਨੂੰ ਮਨਾ ਕਰਤਾ, ਮੈਂ ਕਿਹਾ ਪੋਚੇ ਮੈਂ ਕੱਲ੍ਹ ਲਗਾਤੇ ਸੀਗੇ, ਤੁਸੀਂ ਰਹਿਣ ਦਿਓ। ਤੇ
ਹਾਂਜੀ।
ਹੂੰ ਤੇ ਕੱਪੜੇ ਵਗੈਰਾ ਧੋ ਤੇ ਝਾੜੂ ਲਗਾਤਾ, ਵਿਹੜਾ ਵੀ ਸੁੰਬਰਤਾ ਜੀ ਇਹਨਾਂ ਨੇ, ਸਾਰਾ ਕੰਮ ਕਰਤਾ ਜੀ ਅੱਜ ਮੇਰਾ, ਯਾਨੀ ਕਿ ਸਾਰਾ ਕੰਮ ਨਿਬੇੜਤਾ ਜੀ ਜਿਹੜਾ ਮੈਂ ਕਰਦੀ ਹੁੰਦੀ ਸੀਗੀ ਘਰ ਦਾ। ਤੇ ਦੇਖੋ ਐਨ ਸਾਫ਼ ਸਫਾਈ ਕਰਤੀ ਹੈ ਜੀ ਇਹਨਾਂ ਨੇ, ਚਾਦ ਚਾਦਰ ਚੁਦਰ ਝਾੜ ਕੇ ਸਾਰੀ, ਤੇ ਬਾਹਰ ਵੀ ਐਨ ਸਾਫ਼ ਸਫਾਈ ਹੋ ਗਈ ਹੈ ਜੀ ਸਾਰੇ। ਤੇ ਇੱਧਰ ਡੈਡੀ ਜੀ ਉਹਨਾਂ ਦੇ ਰੂਮ 'ਚ ਵੀ।
ਤੇ ਸਾਰਾ ਘਰ ਐਨ ਬਣਾਤਾ ਜੀ ਟਿਚ ਟੌਪ ਇਹਨਾਂ ਨੇ। ਤੇ ਇੱਧਰ ਸਬਜ਼ੀ ਬਣਾ ਲਈ ਸੀਗੀ ਜੀ ਚਿੱਟੇ ਛੋਲਿਆਂ ਦੀ ਮੈਂ ਸਵੇਰੇ, ਤੇ ਅੱਜ ਤੁਹਾਨੂੰ ਦਿਖਾਉਂਦੇ ਆ ਜੀ ਕਿਵੇਂ ਦੀ ਬਣੀ ਹੈ ਜੀ ਸਬਜ਼ੀ। ਤੇ ਆਹ ਦੇਖੋ ਜੀ, ਐਨ ਗਾੜੀ ਗਾੜੀ ਸਬਜ਼ੀ ਬਣੀ ਹੈ ਜੀ ਚਿੱਟੇ ਛੋਲਿਆਂ ਦੀ। ਤੇ ਦੇਖੋ, ਤੇ ਮੇਰੀ ਸਲਾਹ ਬਣਦੀ ਸੀਗੀ, ਮੈਂ ਕਿਹਾ ਸ਼ਾਮ ਨੂੰ ਦੇਖੂੰਗੇ ਜੇ ਟਾਈਮ ਲੱਗ ਗਿਆ। ਤੇ ਨਾਲੇ ਮੈਂ ਕਿਹਾ ਦੀਦੀ ਨਾਲ ਅਰਜੀ ਦੀਦੀ ਨੇ ਤੇ ਨਾਲ ਪੂਰੀਆਂ ਬਣਾ ਲੂੰਗੇ ਜੀ ਥੋੜ੍ਹੀ ਜਿਹੀਆਂ। ਤੇ ਉਹ ਅਸੀਂ ਆ ਕੇ ਦੇਖਦੇ, ਪਹਿਲਾਂ ਅਸੀਂ ਦਵਾਈ ਲਿਆਈਏ ਜੀ, ਫਿਰ ਦੇਖਦੇ ਆ ਕੇ। ਤੇ ਇੱਧਰ ਸਾਰਾ ਕੰਮ ਨਿਬੜ ਗਿਆ ਜੀ ਮੇਰੀ ਕਿਚਨ ਦਾ ਵੀ, ਤੇ ਰੋਟੀ ਸਬਜ਼ੀ ਬਣੀ ਵੀ ਹੈ ਜੀ। ਤੇ ਹੁਣ ਅਸੀਂ ਜਾਵਾਂਗੇ ਜੀ ਦਵਾਈ ਲੈਣ। ਤੇ ਇਹਨਾਂ ਨੇ ਕੱਪੜੇ ਧੋਤੇ ਸੀਗੇ ਜੀ, ਮੈਂ ਸੁੱਕਣੇ ਮੈਂ ਪਾਏ ਜੀ ਉੱਪਰ ਛੱਤ 'ਤੇ। ਤੇ ਅਸੀਂ ਰਲ ਕੇ ਥੋੜ੍ਹਾ ਕੰਮ ਨਿਬੇੜ ਲਿਆ ਜੀ ਅੱਜ। ਤੇ ਹੁਣ ਚੱਲੇ ਜੀ ਅਸੀਂ ਦਵਾਈ ਲੈਣ। ਤੇ ਚਲੋ ਜੀ, ਤੁਸੀਂ ਵਿਊ ਚੈੱਕ ਕਰੋ ਜੀ ਬਾਹਰ ਦਾ ਪਹਿਲਾਂ ਤਾਂ, ਕਿਹਾ ਜੇ ਅੱਜ ਫੇਰ ਧੁੰਦ ਪਈ ਹੈ ਜੀ ਬਹੁਤ ਜ਼ਿਆਦਾ। ਤੇ ਸਾਹਮਣੇ ਦੇਖੋ ਜੀ ਗੁਰਦੁਆਰਾ ਸਾਹਿਬ ਤੇ ਕਬੂਤਰ ਬੈਠੇ ਜੀ, ਕਿੰਨੇ ਵਧੀਆ ਲੱਗਦੇ ਆ ਜੀ। ਤੇ ਇਹ ਜੀ ਚਲੋ ਜੀ, ਹੁਣ ਅਸੀਂ ਲਈਏ ਜੀ ਦਵਾਈ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਆ ਕੇ ਜਦੋਂ ਦਵਾਈ ਲੈ ਕੇ ਆਉਂਗੇ ਜੀ। ਤੇ ਨਾਲੇ ਦੇਖਦੇ ਆ ਜੀ ਡਾਕਟਰ ਕਿਆ ਕਹਿੰਦਾ ਹੈ ਜੀ। ਚੱਲੀਏ, ਚਲੋ। ਤੇ ਲਓ ਜੀ ਵਿਊ ਚੈੱਕ ਕਰੋ ਜੀ ਖੇਤਾਂ ਦਾ। ਤੇ ਜਦੋਂ ਅਸੀਂ ਸਵੇਰੇ ਗਏ ਸੀਗੇ ਫਿਰ ਤਾਂ ਕੁਛ ਵੀ ਨਹੀਂ ਦਿਖਦਾ ਸੀਗਾ ਜੀ, ਇੰਨੀ ਜ਼ਿਆਦਾ ਧੁੰਦ ਪਈ ਸੀਗੀ ਬਹੁਤ ਜ਼ਿਆਦਾ। ਤੇ ਧੁੰਦ ਤਾਂ ਹੁਣ ਵੀ ਹੈਗੀ ਹੈ ਜੀ, ਪਰ ਹਲਕੀ ਹਲਕੀ ਧੁੱਪ ਨਿਕਲ ਗਈ ਜੀ। ਤੇ ਦੇਖੋ ਜੀ ਸਾਹਮਣੇ ਕਿੰਨੀ ਧੁੰਦ ਪਈ। ਤੇ ਜਦੋਂ ਅਸੀਂ ਸਵੇਰੇ ਗਏ ਸੀਗੇ ਕੁਛ ਵੀ ਨਹੀਂ ਦਿਖਦਾ ਸੀਗਾ, ਇੰਨੀ ਧੁੰਦ ਪਈ ਸੀਗੀ ਜੀ। ਤੇ ਹੁਣ ਵੀ ਧੁੱਪ ਤਾਂ ਨਿਕਲੀ ਹੈ, ਪਰ ਠੰਡ ਬਹੁਤ ਜ਼ਿਆਦਾ ਹੈ ਜੀ, ਹੱਥ ਪੈਰ ਸੁੰਨ ਹੋ ਜਾਂਦੇ ਜੀ। ਤੇ ਅਸੀਂ ਦਵਾਈ ਲੈ ਕੇ ਆ ਗਏ ਸੀਗੇ ਜੀ ਚੁੰਨੀ ਤੋਂ ਜੀ, ਤੇ ਟੈਸਟ ਵਗੈਰਾ ਹੋ ਗਏ ਜੀ। ਤੇ ਚਲੋ ਜੀ, ਮਿਲਦੇ ਜੀ ਤੁਹਾਨੂੰ ਫਿਰ ਘਰ ਜਾ ਕੇ ਜੀ ਹੁਣ। ਤੇ ਅੱਜ ਲੱਗੇ ਜੀ ਅਸੀਂ ਛੋਲੇ ਪੂਰੀਆਂ ਬਣਾਉਣ। ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਕਿ ਅਸੀਂ ਬਣਾਈ ਸੀਗੀ ਸਵੇਰੇ ਸਵੇਰੇ ਚਿੱਟੇ ਛੋਲਿਆਂ ਦੀ ਸਬਜ਼ੀ, ਤੇ ਸਬਜ਼ੀ ਸਾਡੀ ਐਨ ਗਾੜੀ ਗਾੜੀ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ। ਫਿਰ ਮੇਰਾ ਮਨ ਬਦਲ ਗਿਆ ਜੀ, ਮੈਂ ਕਿਹਾ ਅਸੀਂ ਰੋਟੀ ਨਹੀਂ ਬਣਾਉਣੀ ਅੱਜ ਅਸੀਂ ਅੱਜ ਅਸੀਂ ਬਣਾਉਂਗੇ ਜੀ ਛੋਲੇ ਦੀ ਸਬਜ਼ੀ ਨਾਲ ਪੂਰੀਆਂ। ਤੇ ਆਹ ਦੇਖੋ ਜੀ, ਐਨ ਫੁੱਲ ਫੁੱਲ ਕੇ ਪੂਰੀਆਂ ਆਉਂਦੀਆਂ ਜੀ ਗੋਲ ਗੋਲ, ਦੇਖੋ ਕਿੰਨੀ ਵਧੀਆ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਛੋਲੇ ਪੂਰੀਆਂ। ਤੇ ਇੱਧਰ ਤੁਹਾਨੂੰ ਸਬਜ਼ੀ ਵੀ ਦਿਖਾਉਂਦੇ ਆ ਜੀ। ਤੇ ਆਹ ਦੇਖੋ ਜੀ ਸਬਜ਼ੀ ਕਿੰਨੀ ਵਧੀਆ ਗਾੜੀ ਗਾੜੀ ਬਣੀ ਹੈ ਜੀ, ਛੋਲਿਆਂ ਦੀ ਸਬਜ਼ੀ ਹੈ। ਚਿੱਟੇ ਛੋਲੇ ਬਣਾਏ ਜੀ ਸੀਗੇ ਅਸੀਂ ਸਵੇਰੇ ਸਵੇਰੇ, ਤੇ ਐਨ ਗਾੜੀ ਗਾੜੀ ਸਬਜ਼ੀ ਬਣੀ ਹੈ ਜੀ।
ਤੇ ਤੁਸੀਂ ਮੈਨੂੰ ਐਂ ਦੱਸ ਦਿਓ ਵੀ ਖਾਣ ਕਿਹਨੇ ਆਣਾ ਜੀ ਛੋਲੇ ਪੂਰੀ ਅੱਜ, ਅਸੀਂ ਵੇਟ ਕਰੂੰਗੇ ਜੀ ਤੁਹਾਡਾ। ਤੇ ਦੇਖੋ ਐਨ ਫੁੱਲ ਫੁੱਲ ਕੇ ਆਉਣ ਲੱਗੀਆਂ ਵੀ ਜੀ ਪੂਰੀਆਂ। ਤੇ ਆ ਗਈ ਸਾਡੀ YouTube family ਦੀ ਗਰਮਾ ਗਰਮ ਚਿੱਟੇ ਛੋਲਿਆਂ ਦੀ ਸਬਜ਼ੀ ਤੇ ਨਾਲ ਪੂਰੀਆਂ। ਸਬਜ਼ੀ ਦੇਖੋ ਤੁਸੀਂ ਕਿੰਨੀ ਵਧੀਆ ਗਾੜੀ ਗਾੜੀ ਬਣੀ ਵੀ ਐ ਛੋਲੇ ਪੂਰੀ ਦੇ ਨਾਲ, ਜਿਹੜੀ ਯਾਨੀ ਕਿ ਪੂਰੀਆਂ ਨਾਲ ਖਾਣੇ ਵਾਲੀ ਸਬਜ਼ੀ ਹੁੰਦੀ ਨਾ, ਉਹ ਬਣੀ ਹੈ ਜੀ ਗਾੜੀ ਗਾੜੀ ਹੈ। ਤੇ ਅੱਜ ਜੀ ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪੂਰੀਆਂ। ਤੇ ਅੱਜ ਆਈ ਸੀਗੀ ਰੱਜੀ ਦੀਦੀ, ਤੇ ਦੀਦੀ ਚਾਹ ਪਾਣੀ ਪੀ ਕੇ ਤੇ ਉਧਰ ਚਾਚੇ ਜੀ ਉਹਨਾਂ ਨੂੰ ਕੰਨੀ ਗਈ ਹੈ ਵੀ ਕਹਿੰਦੀ ਮੈਂ ਉੱਧਰ ਮਿਲਿਆ ਵਾਂ। ਤੇ ਮੈਂ ਕਿਹਾ ਕੋਈ ਨੀ ਤੁਸੀਂ ਜਾਇਓ, ਉਹਨੇ ਨੂੰ ਮੈਂ ਬਣਾ ਦੀ ਪੂਰੀਆਂ। ਤੇ ਉਹਨਾਂ ਨੂੰ ਚਾਹ ਪਾਣੀ ਪਿਲਾਤਾ ਸੀਗਾ। ਤੇ ਸਿੰਮੂ ਤੇ ਦੀਦੀ ਗਏ ਜੀ ਉਧਰ ਚਾਚਾ ਜੀ ਨਾਲ ਮਿਲਣ। ਤੇ ਉਨੀ ਦੇਰ ਆਪਾਂ ਬਣਾਉਂਗੇ ਜੀ ਪੂਰੀਆਂ। ਤੇ ਠੰਡ ਵਿੱਚ ਜੀ ਇਹੀ ਜਿਹਾ ਰੈਸਪੀਆਂ ਖਾਣੇ ਦਾ ਮਜ਼ਾ ਬਹੁਤ ਆ ਜਾਂਦਾ ਜੀ ਠੰਡ 'ਚ, ਛੋਲੇ ਪੂਰੀਆਂ, ਬਾਕੀ ਜਿਸ ਤਰ੍ਹਾਂ ਭਟੂਰੇ ਭਟੂਰੇ ਵਗੈਰਾ ਗਰਮ ਗਰਮ ਹੋਵੇ ਜੀ,
ਛੋਲੇ ਭਟੂਰੇ, ਛੋਲੇ ਭਟੂਰੇ।
ਹੈਨਾ? ਹਾਂ, ਭਟੂਰੇ ਵੀ ਵਧੀਆ ਲੱਗਦੇ।
ਹੂੰ ਹੂੰ।
ਪਰ ਮੈਨੂੰ ਜ਼ਿਆਦਾ ਭਟੂਰੇ ਵੀ ਮੈਦੇ ਵਾਲੇ ਹੁੰਦੇ, ਉਹ ਮੈਨੂੰ ਜ਼ਿਆਦਾ ਵਧੀਆ ਨਹੀਂ ਲੱਗਦੇ ਭਟੂਰੇ ਖਾਣੇ, ਮੈਨੂੰ ਸਿਰਫ ਪੂਰੀਆਂ ਜ਼ਿਆਦਾ ਪਸੰਦ ਹੈ।
ਉਹ ਇੱਕ ਵਾਰ ਆਪਾਂ ਚੁੰਨੀ ਖਾ ਗਏ ਤੇ ਕਿੰਨੇ ਸਵਾਦ ਤੇ ਨਾ।
ਹੂੰ, ਉਹਨਾਂ ਨੂੰ ਤਾਂ ਬੰਦਾ ਅੱਧਾ ਕੁ ਖਾ ਕੇ ਹੀ ਰੱਜ ਜਾਂਦਾ।
ਉਹ ਅੱਡੇ ਅੱਡੇ ਦੂਏ ਦੇ ਨਾ ਬੜੇ।
ਹਾਂ। ਹੂੰ। ਤੇ ਅੱਜ ਆਈ ਮੈਂ ਤੁਹਾਨੂੰ ਪਤਾ ਹੀ ਜਿਵੇਂ ਕਿ ਮੇਰੇ ਪੈਰ 'ਤੇ ਬਹੁਤ ਜ਼ਿਆਦਾ ਸਵੈਲਿੰਗ ਹੋਈ ਸੀਗੇ, ਤੇ ਅੱਜ ਮੇਰੀ ਸੁੱਖ ਨੇ ਬਹੁਤ ਜ਼ਿਆਦਾ ਹੈਲਪ ਕਰਵਾਈ ਜੀ ਕੰਮ ਕਰਨ 'ਚ। ਤੇ ਅਸੀਂ ਫਿਰ ਚਲੇ ਗਏ ਸੀਗੇ ਕੰਮ ਕੁੰਮ ਨਿਬੇੜ ਕੇ। ਸੁੱਖ ਨੇ ਅੱਜ ਕੱਪੜੇ ਧੋਏ ਹੈ, ਝਾੜੂ ਝੂੜੂ ਮਾਰਿਆ, ਪੋਚੇ ਅਸੀਂ ਲਗਾਏ ਨਹੀਂ ਜੀ ਅੱਜ, ਤੇ ਸਾਰਾ ਕੰਮ ਕਰਵਾਇਆ ਜੀ ਅੱਜ ਇਹਨਾਂ ਨੇ। ਤੇ ਕੱਪੜੇ ਉਹਨਾਂ ਨੇ ਧੋਤੇ ਸੀ, ਸੁੱਕਣੇ ਮੈਂ ਪਾਤੇ ਜੀ। ਤੇ ਫਿਰ ਇਹਨਾਂ ਨੇ ਝਾੜੂ ਕੁਛ ਲਗਾਤਾ ਸੀਗਾ। ਤੇ ਉਸ ਤੋਂ ਬਾਅਦ ਚਲੇ ਗਏ ਸੀਗੇ ਅਸੀਂ ਛੁੱਟੀ ਦਵਾਈ ਲੈਣ, ਦਵਾਈ ਲੈ ਕੇ ਆਏ ਤੇ ਟੈਸਟ ਵਗੈਰਾ ਕਰਾਇਆ ਜੀ। ਤੇ ਟੈਸਟ 'ਚ ਕੁਛ ਨਹੀਂ ਆਇਆ ਜੀ। ਤੇ ਪਹਿਲਾਂ ਉਹਨਾਂ ਕਹਿੰਦਾ ਵੀ ਸ਼ੂਗਰ ਵਗੈਰਾ ਟੈਸਟ ਕਰਵਾ ਲਓ, ਵੀ ਪੈਰਾਂ 'ਚ ਸਵੈਲਿੰਗ ਆਉਂਦੀ ਹੈ, ਕਈ ਵਾਰ ਸ਼ੂਗਰ ਸ਼ਾਗਰ ਵੀ ਹੋ ਜਾਂਦੀ, ਵੀ ਪਤਾ ਲੱਗ ਜੂਗਾ ਤੁਹਾਨੂੰ ਟੈਸਟ 'ਚ ਵੀ ਕੁਛ ਹੈ ਤਾਂ ਨਹੀਂ ਹੈਗਾ। ਤੇ ਕੁਛ ਨਹੀਂ ਆਇਆ ਜੀ ਇਸ ਤਰ੍ਹਾਂ ਦਾ ਵੀ ਮੈਨੂੰ ਸ਼ੂਗਰ ਵਗੈਰਾ ਹੈ, ਤੇ ਸਿਰਫ ਇੱਕ ਖੂਨ ਘੱਟ ਆਇਆ। ਤੇ ਜਿਹੜੇ ਮੇਰੇ ਹੱਥਾਂ ਪੈਰਾਂ 'ਤੇ ਸਵੈਲਿੰਗ ਆਉਂਦੀ ਹੈ, ਉਹ ਕਹਿੰਦੇ ਠੰਡ ਕਰਕੇ ਹੁੰਦੀ ਹੈ, ਵੀ ਜਿਸ ਤਰ੍ਹਾਂ ਵੀ ਖੂਨ ਦਾ ਸਰਵਾਈਕਲ ਰੁਕ ਜਾਂਦਾ ਜੀ, ਤੇ ਉਹਦੇ ਕਰਕੇ ਜਿਹੜੇ ਦਾਣੇ ਜਿਹੇ ਨਿਕਲਦੇ ਆ ਵੀ ਉਹ ਤੁਹਾਡੇ ਉਹਦੇ ਕਰਕੇ ਨਿਕਲਦੇ ਆ, ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਠੰਡ ਹੁਣ ਘਟਣ ਲੱਗ ਜਾਣੀ, ਮੌਸਮ ਸਹੀ ਹੋ ਲੈਣਾ, ਤੁਹਾਡਾ ਸਾਰਾ ਕੁਝ ਠੀਕ ਹੋ ਜਾਊਗਾ ਜੀ। ਪਰ ਉਹਨਾਂ ਨੇ ਦਵਾਈ ਦਿੱਤੀ ਇੱਕ ਲੋਸ਼ਨ ਦੇ ਹੱਥਾਂ 'ਤੇ ਲਗਾਉਣ ਵਾਸਤੇ, ਤੇ ਦਵਾਈ ਦਿੱਤੀ ਜੀ ਖਾਣ ਵਾਸਤੇ ਇੱਕ। ਕਹਿੰਦੇ ਵੀ ਤਿੰਨ ਦਿਨ ਦੀ ਦਵਾਈ ਦੇਈ, ਕਹਿੰਦੇ ਤਿੰਨ ਦਿਨ ਦਵਾਈ ਖਾਓ ਤੇ ਫਿਰ ਚੈੱਕ ਕਰਵਾ ਕੇ ਜਾਇਓ ਵੀ ਤੁਹਾਨੂੰ ਫਰਕ ਪੈ ਗਿਆ। ਜੇ ਫਰਕ ਪੈ ਗਿਆ ਤੇ ਫਿਰ ਅਸੀਂ ਦਵਾਈ ਹੋਰ ਦੇ ਦੂੰਗੇ ਜੀ। ਤੇ ਨਾਲੇ ਕਹਿੰਦੇ ਅਗਲੀ ਵਾਰ ਤੁਹਾਨੂੰ ਤਾਕਤ ਦੀ ਦਵਾਈ ਵੀ ਦੇ ਦੂੰਗੀ ਵੀ ਸ਼ੀਸ਼ੀਆਂ।
ਵੀ ਤਾਕਤ ਦੀ ਸ਼ੀਸ਼ੀ ਲੱਗੂਗੀ ਤੁਹਾਨੂੰ ਦਵਾਈ ਦੀ, ਤੇ ਉਹ ਪੀ ਜਾਓ, ਨਾਲੇ ਫਰੂਟ ਖਾਓ ਜਿੰਨਾ ਖਾ ਹੁੰਦਾ ਜੀ। ਮੈਂ ਕਿਹਾ ਕੋਈ ਨਾ ਜੀ।
ਅਨਾਰ, ਅਨਾਰ, ਸੇਬ।
ਤੇ ਮੈਨੂੰ ਪਤਾ ਠੰਡ ਇੰਨੀ ਪੈਂਦੀ, ਠੰਡ ਤਾਂ ਹੋਣੀ ਜੀ ਕਰਦਾ ਹੈਗਾ ਜੀ ਠੰਡੇ ਠੰਡੇ ਫਰੂਟ ਜੇ ਖਾਣੇ ਨੂੰ।
ਫਰੂਟ ਪਤਾ ਕਿੰਨੀ ਵਧੀਆ ਚੀਜ਼ ਹੈ ਖਾਣੇ 'ਚ।
ਵਧੀਆ ਤਾਂ ਹੈ, ਪਰ ਠੰਡ ਵਿੱਚ ਜੀ ਜਿਹਾ ਹੀ ਨਹੀਂ ਕਰਦਾ ਫਰੂਟ ਖਾਣ ਨੂੰ, ਪਤਾ ਨਹੀਂ ਕਾਹਤੇ ਨਹੀਂ ਮੈਨੂੰ ਕਹਿੰਦਾ ਜੀ ਨਹੀਂ ਕਰਦਾ ਹੈਗਾ।
ਤੇ ਅਨਾਰ ਜ਼ਿਆਦਾ ਖਾ।
ਠੰਡ ਤਾਂ ਐਂ ਜੀ ਕਰਦਾ ਵੀ ਗਰਮ ਗਰਮ ਚੀਜ਼ਾਂ ਖਾਈਏ ਕੁਛ ਅਸੀਂ ਗਰਮਾ ਗਰਮ।
ਅਨਾਰ ਖਾ ਜ਼ਿਆਦਾ, ਅਨਾਰ ਵਧੀਆ ਚੀਜ਼ ਹੈ।
ਹੂੰ ਹਾਂ,
ਹੂੰ।
ਚਲ ਹੁਣ ਮੌਸਮ ਜਿਹਾ ਸਹੀ ਜਿਹਾ ਹੋਣ ਲੱਗ ਗਿਆ, ਫਿਰ ਖਾਇਆ ਕਰੂੰਗੇ, ਜੂਸ ਜਾਸ ਵਗੈਰਾ ਪੀਆ ਕਰੂੰਗੇ ਤੇ ਫਰੂਟ ਵਗੈਰਾ ਖਾਇਆ ਕਰੂੰਗੇ ਤੇ ਹੋ ਜਾਊਗਾ ਜੀ ਸਹੀ। ਤੇ ਜ਼ਿਆਦਾ ਤਾਂ ਮੇਰੇ ਹੱਥ ਹੱਥਾਂ ਤੇ ਪੈਰਾਂ ਤੇ ਜ਼ਿਆਦਾ ਸਵੈਲਿੰਗ ਆਈ ਹੋਈ ਹੈ ਜੀ। ਹੱਥਾਂ ਦੇਖੋ ਜਿਹੜੀਆਂ ਬੜੀਆਂ ਸੁੱਜੀਆਂ ਪਈਆਂ ਜੀ, ਤੇ ਐਵੇਂ ਨਾ ਮੁੱਠੀ ਨਹੀਂ ਬੰਦ ਹੁੰਦੀ ਹੈਗੀ, ਐਵੇਂ ਦੁਖਦੀ ਹੀ ਬਹੁਤ ਹੱਥ ਜੀ, ਐਵੇਂ ਮੁੱਠੀ ਨਹੀਂ ਬੰਦ ਕਰ ਸਕਦੇ ਨਾ। ਚਲੋ ਹੁਣ ਦਵਾਈ ਲੈ ਕੇ ਆਈ ਸੀਗੀ ਤੇ ਦੇਖਦੀ ਆ ਫਰਕ ਪੈ ਜਾਊਗਾ ਜੀ ਦਵਾਈ ਨਾਲ, ਹੈ ਨਾ ਸੁੱਖ?
ਹਾਂਜੀ ਹਾਂ।
ਅੱਜ ਗਾਲਾਂ ਕਿੰਨੀਆਂ ਕੱਢੀਆਂ ਫਿਰ ਮੈਨੂੰ ਹੈ ਤੁਸੀਂ ਮੈਨੂੰ ਗਾਲਾਂ ਕਿੰਨੀਆਂ ਕੱਢੀਆਂ ਅੱਜ?
ਕੋਈ ਵੀ ਨਹੀਂ।
ਕੱਢੀਆਂ ਤਾਂ ਹੋਣਗੀਆਂ।
ਨਹੀਂ ਕੱਢੀ।
ਅੱਜ ਭਈ ਤੈਨੂੰ ਠੰਡ 'ਚ ਕੰਮ ਕਰਨ ਲਾਤਾ
ਨਾ।
ਹੈ,
ਅੱਛਾ, ਇਹੋ ਜਿਹਾ ਨਹੀਂ ਹੈਗਾ ਮੈਂ।
ਪਤਾ ਮੈਨੂੰ ਪਤਾ ਹੈ ਜੀ ਨਹੀਂ ਤੁਸੀਂ ਬਿਮਾਰ ਹੁੰਦੀ ਕਰ ਦਿੰਦੇ ਨਾ, ਤਰਸ ਆ ਜਾਂਦਾ ਤੁਹਾਨੂੰ ਮੇਰੇ ਪਰ ਨਾ, ਹਨਾ ਹਨਾ ਖਾਂਦਾ ਨਹੀਂ ਹੈਗਾ।
ਹੂੰ। ਹੂੰ। ਆਂਦਾ।
ਐ ਵੀ ਜੇ ਤਰਸ ਆਉਂਦਾ ਤਾਂ ਹੀ ਤਾਂ ਤੇਰਾ ਕਿ ਤਾਂ ਹੀ ਤਾਂ ਤੈਨੂੰ ਕੰਮ ਕਰਕੇ ਦੇ ਦਿੰਦਾ। ਜੇ ਤਰਸ ਨਾ ਆਉਂਦਾ ਹੁੰਦਾ ਕਿ ਫਿਰ ਤਾਂ ਮੈਂ ਕੰਮ ਹੀ ਨਹੀਂ ਕਰਕੇ ਦਿਆ ਕਰਨਾ ਤਾਂ ਕਿ ਤੈਨੂੰ ਨਾ।
ਨਾ, ਮੈਂ ਹੈ ਉਹਦੇ ਬਾਰੇ ਨਾ, ਮੈਂ ਇਹੋ ਜਿਹਾ ਨਹੀਂ ਹੈਗਾ, ਕਰਾ ਦੇਣਾ।
ਤੇ ਮੈਂ ਕਿਹੜਾ ਕਦੇ ਕੁਛ ਕਹੀ
ਮੈਂ ਦੱਸ ਕਰਨ ਜਵਾਬ ਦਿਆ ਕਦੇ ਫੇਰ।
ਕਦੇ ਵੀ ਨਹੀਂ।
ਹੂੰ।
ਬਸ ਹੁਣ ਥੋੜਾ ਜਿਹਾ ਮੌਸਮ ਸਹੀ ਹੋ ਗਿਆ ਸਾਰਾ ਕੁਛ, ਫਿਰ ਹੱਥਾਂ ਦਾ ਹੀ ਜ਼ਿਆਦਾ ਹੁੰਦਾ ਮੇਰੇ ਠੰਡ 'ਚ ਹੀ ਹੈ। ਇਸ ਮੈਨੂੰ ਹੁਣ ਕਾ ਇਸੇ ਇਸ ਵਾਰ ਹੀ ਜ਼ਿਆਦਾ ਠੰਡ ਪਈ ਤੇ ਇਹਦੇ ਇਸੇ ਠੰਡ 'ਚ ਹੀ ਹੋਈ ਮੈਨੂੰ ਜ਼ਿਆਦਾ ਦਿੱਕਤ ਹੈ ਹੱਥਾਂ ਵਗੈਰਾ ਤੇ ਸਵੈਲਿੰਗ ਜਿਹੀ ਇਹਦੀ। ਨਹੀਂ ਮੈਨੂੰ ਪਹਿਲਾਂ ਨਹੀਂ ਹੁੰਦੀ ਸੀਗੀ ਆ, ਤੇ ਇੱਕ ਵਾਰ ਹੋਈ ਸੀਗੀ ਇਹ ਮੇਰੇ ਵਿਆਹ ਵਿਆਹ ਤੋਂ ਪਹਿਲਾਂ ਹੋਈ ਸੀਗੀ, ਬਹੁਤ ਟਾਈਮ ਹੋ ਗਿਆ ਜਦ ਮੈਂ ਗਈ ਸੀਗੀ ਦਿੱਲੀ, ਆਪਣੇ
ਕੋਈ ਨਹੀਂ, ਕੋਈ ਨਹੀਂ, ਸਾਰਾ ਕੁਝ ਠੀਕ ਹੋ ਜਾਣਾ।
ਦਿੱਲੀ ਵਾਲੀ ਮਾਸੀ ਕੋਲ ਗਈ ਸੀ ਜਦ ਰਹਿਣ ਮੈਂ, ਇੱਕ ਵਾਰ ਮੈਨੂੰ ਉੱਥੇ ਹੋਇਆ ਸੀਗਾ।
ਸਾਰਾ ਕੁਝ ਠੀਕ ਹੋ ਜਾਣਾ, ਹੌਲੀ ਹੌਲੀ ਫਰਕ ਪੈ ਜਾਣਾ ਸਾਰਾ।
ਹਮ।
ਹੂੰ, ਨਾਲੇ ਕੰਮ ਤੇ ਕੋਈ ਚੱਕਰ ਨਹੀਂ ਕੰਮ ਦਾ। ਚੱਲ ਜਿੱਦਣ ਤੂੰ ਖਾਸੀ ਹੁੰਦੀ ਆ ਉੱਦਣ ਮੈਂ ਕਰਾ ਦੇਣਾ ਤੇਰੇ ਨਾਲ।
ਉਹ ਤਾਂ ਹੈ।
ਹੂੰ।
ਚਲ ਰਲ ਮਿਲ ਕੇ ਹੋ ਜਾਂਦਾ।
ਹਾਂ, ਰਲ ਮਿਲ ਕੇ ਚੱਲਦਾ ਹੁੰਦਾ।
ਹਮ।
ਹੂੰ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਅਸੀਂ ਬਣਾ ਲਿਆ ਜੀ ਗਰਮਾ ਗਰਮ ਪੂਰੀਆਂ ਤੇ ਬਣਾ ਕੇ ਖਾਵਾਂਗੇ। ਤੇ ਇੱਧਰ ਦੇਖੋ ਜੀ ਗਰਮਾ ਗਰਮ ਪੂਰੀਆਂ ਐਨ ਫੁੱਲ ਫੁੱਲ ਕੇ ਆਉਣ ਲੱਗੇ ਆ ਜੀ, ਨਾਲ ਸਬਜ਼ੀ। ਤੇ ਆ ਜਾਓ ਛੇਤੀ ਛੇਤੀ ਜੀ, ਖਾ ਲਓ ਗਰਮਾ ਗਰਮ ਪੂਰੀਆਂ।
ਤੇ ਸੁੱਖ ਕਹਿੰਦਾ ਮੈਂ ਤਾਂ ਖਾਣੀ ਹੈ ਪੂਰੀਆਂ, ਹੈ ਨਾ?
ਲੈ ਖਾਣੀ ਆ।
ਖਾਣੀ ਹੈ ਕਿ ਮੈਂ ਤਾਂ ਬਣਵਾਈ ਹੈ, ਕਿ ਮੈਂ ਨਹੀਂ ਖਾਣੀ ਫਿਰ ਕਿਹਨੇ ਖਾਣੀ ਹੈ ਨਾ?
ਹੂੰ। ਹਾਂ, ਚਲਾਕ ਨਾ ਬਣੇ ਕਰ ਅੱਛੇ ਤੂੰ।
ਚਲਾਕ ਤੁਹਾਨੂੰ ਮੈਂ ਕਿੱਧਰ ਤੇ ਚਲਾਕ ਲੱਗਦੀ ਹੈ?
ਹੂੰ।
ਮੈਂ ਚਲਾਕ ਹੈ?
ਹੂੰ।
ਚਲਾਕ ਜਮਾ ਵੀ ਨਹੀਂ।
ਓ ਦੇਖੀ ਕਿਤੇ।
ਹੋਰ
ਮੈਂ ਖਾਊਂਗਾ ਪੂਰੀਆਂ।
ਮੈਂ ਦੀਦੀ ਨੂੰ ਪੁੱਛਿਆ ਤੇ ਮੈਂ ਖਾ ਲਓ, ਪਰ ਫਿਰ ਦੀਦੀ ਕਹਿੰਦੀ ਚੱਲ ਬਣਾ ਲੈ ਪਹਿਲਾਂ ਸਾਰੀਆਂ, ਫਿਰ ਇਕੱਠੇ ਖਾਵਾਂਗੇ।
ਇਕੱਠੇ ਖਾਉਂਗੇ, ਹਾਂ।
ਬਣ ਗਿਆ ਬਸ, ਕੋਈ ਗੱਲ ਨਹੀਂ।
ਹੂੰ।
ਤੇ ਅੱਜ ਦੇਖੋ ਕਿੰਨੀਆਂ ਵਧੀਆ ਗੋਲ ਗੋਲ ਹੈ ਨਾ, ਤੇ ਉਹਦੇ ਫੁੱਲ ਫੁੱਲ ਕੇ ਪੂਰੀਆਂ
ਬਣਾਉਂਦੀ ਤਾਂ ਬਹੁਤ ਸਵਾਦ ਹੈ ਤੂੰ।
ਹੈ।
ਹੂੰ। ਹਰੇਕ ਚੀਜ਼ ਵਧੀਆ ਬਣਾਉਂਦੀ ਹੈ ਤੂੰ।
ਬੇਇੱਜ਼ਤੀ ਕਰਦੇ ਆ ਕਿ ਤਾਰੀਫ ਕਰਦੇ ਆ?
ਹੂੰ। ਤਾਰੀਫ ਤਾਰੀਫ ਬੇਇੱਜ਼ਤੀ ਤਾਂ ਮੈਂ ਤੈਨੂੰ ਕਦੇ ਕਹੀ ਨਹੀਂ।
ਤੇ ਚਲੋ ਜੀ, ਜਦੋਂ ਅਸੀਂ ਹੁਣ ਰੋਟੀ ਖਾਵਾਂਗੇ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਓਕੇ।
ਤੇ ਲਓ ਜੀ, ਪਹਿਲਾਂ ਤਾਂ ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਜੀ, ਸਾਡੇ ਛੋਲੇ ਪੂਰੀਆਂ ਬਣ ਕੇ ਹੋ ਗਈ ਸੀਗੀ ਜੀ ਤਿਆਰ। ਤੇ ਹੁਣ ਸੁੱਖ ਮੈਨੂੰ ਖਾ ਕੇ ਦੱਸੂਗੇ ਵੀ ਕਹੀ ਜੀ ਬਣੀ ਹੈ ਸਬਜ਼ੀ। ਅੱਜ ਸਬਜ਼ੀ ਨਹੀਂ ਖਾਧੀ ਸਵੇਰ ਦੀ, ਖਾਈ ਦੀ ਸਬਜ਼ੀ ਦੁਪਹਿਰੇ ਖਾਈ ਤੇ ਨਾ ਰੋਟੀ ਨਾਲ ਖਾਈ, ਹੁਣ ਪੂਰੀਆਂ ਨਾਲ ਖਾ ਕੇ ਦੱਸੋ ਵੀ ਕਹੀ ਜੀ ਬਣੀ।
ਦੁਬਾਰੇ ਕਰਦੇ। ਹਾਂਜੀ। ਹੂੰ।
ਵਧੀਆ ਬਣੀ।
ਹੂੰ।
ਲਓ ਜੀ, ਮਿਲੋ ਜੀ ਦੀਦੀ ਨਾਲ ਜੀ। ਸਤਿ ਸ਼੍ਰੀ ਅਕਾਲ ਬੁਲਾ ਦੀਦੀ।
ਸਤਿ ਸ੍ਰੀ ਅਕਾਲ ਜੀ।
ਤੇ ਲਓ ਜੀ, ਦੀਦੀ ਆ ਗਏ ਸੀਗੇ। ਤੁਸੀਂ ਸਾਰੇ ਕਹਿੰਦੇ ਸੀਗੇ ਵੀ ਤੁਹਾਡੀ ਤੁਸੀਂ ਕਹਿੰਦੇ ਸੀਗੇ ਵੀ ਤੁਹਾਡੀ ਨਣਦਾਂ ਨਹੀਂ ਆਉਂਦੀਆਂ ਹੈਗੀਆਂ ਵੀ, ਤੇ ਕਾਫੀ ਦਿਨ ਹੋ ਗਏ ਵੀ ਤੁਹਾਨੂੰ ਮਿਲਣ ਬੁਲਾ ਲਓ ਜੀ ਉਹਨਾਂ ਨੂੰ।
ਆ ਗਏ ਜੀ।
ਤੇ ਬੜੇ ਵਾਲੇ ਦੀਦੀ ਦਾ ਤਾਂ ਬੇਲ ਨਹੀਂ ਹੈਗਾ ਕਿਉਂਕਿ ਉਹਨਾਂ ਦੇ ਹਸਬੈਂਡ ਡਿਊਟੀ ਕਰਦੇ ਜੀ, ਤੇ ਉਹ ਤਾਂ ਆਏ ਨਹੀਂ ਹੈਗੇ ਜੀ। ਤੇ ਉਹ ਕਹਿੰਦੇ ਅੱਗੇ ਚੱਲ ਮੈਂ ਛੁੱਟੀਆਂ ਜੀ ਹੋਣਗੇ ਵਿੱਚ ਨੂੰ, ਜੇ ਉਹਨਾਂ ਨੂੰ ਖੁਸ਼ੀ ਉਹਨਾਂ ਨੂੰ ਫੇਰ ਆਉਂਗੇ। ਤੇ ਛੋਟੇ ਦੀਦੀ ਨੂੰ ਅਸੀਂ ਲਿਆਏ ਸੀਗੇ, ਮੈਂ ਕਹਿਣਾ ਰਹਿ ਜੂਗੇ ਥੋੜੇ ਕੁ ਦਿਨ ਤੇ ਨਾਲੇ ਮਿਲ ਜੂਗੇ ਮੈਂ ਕਿਹਾ ਸਾਡੇ ਕੋਲ। ਤੇ ਮਿਲੋ ਜੀ ਰੱਜੀ ਦੀਦੀ ਨਾਲ।
ਸਤਿ ਸ੍ਰੀ ਅਕਾਲ ਜੀ। ਅੱਜ ਹਮੇ ਆਏ हैं ਜੀ, हम रोटी खा रहे हैं जी, पूड़ियाँ रोटियाँ। ਸਤਿ ਸ੍ਰੀ ਅਕਾਲ ਜੀ।
ਹੂੰ। ਤੇ ਮੈਂ ਬਣਾਏ ਸੀਗੇ ਤੇ ਦੀਦੀ ਦੱਸੂਗੇ ਜੀ ਖਾ ਕੇ ਪੂਰੀਆਂ ਕਿਹੋ ਜਿਹੀਆਂ ਬਣੀਆਂ। ਵਧੀਆ ਬਣੀਆਂ ਛੋਲੇ ਪੂਰੀ ਸਬਜ਼ੀ?
ਵਧੀਆ ਬਣੀ ਹੈ ਜੀ। ਨਿੰਬੂ ਕਾ ਚਾਰ ਵੀ ਨਾਲ ਖਾ ਰਹੇ ਹਾਂ ਜੀ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਹਾਂਜੀ ਹਾਂ।
ਕਹਿੰਦੀ ਮੈਨੂੰ ਪਰੌਂਠਾ ਹੀ ਅੰਮੀ ਲੱਗ ਅੰਮੀ ਲੱਗਦਾ। ਕਹਿੰਦੀ ਪਹਿਲਾਂ ਖਾ ਲਿਆ। ਮੈਨੂੰ ਮੂਲੀ ਵਾਲਾ ਪਰੌਂਠਾ ਬਣਾ ਕੇ ਦਿੱਤਾ, ਉਹ ਖਾਇਆ ਨਹੀਂ, ਉਹਦੇ ਕਰਕੇ ਭੁੱਖ ਨਹੀਂ ਲੱਗਦੀ ਉਹਨੂੰ।
ਅੱਛਾ ਜੀ। ਮੂਲੀ ਦਾ ਸਵਾਦ ਬਣਦਾ ਨਾ, ਸੰਡੇ ਨੂੰ ਬਣਾਉਂਗੇ ਆਪਾਂ।
ਹੂੰ। ਸਕੂਲ ਤੇ ਆ ਗਏ।
ਹੂੰ।
ਤੇ ਚਲੋ ਜੀ ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਕਰੋ।
ਬਾਏ ਬਾਏ ਜੀ।
ਸਿਮੂ, ਬਾਏ ਕਰੋ।
Bye.
ਐ ਵੀ ਕਹਿ ਦੋ ਕਿ ਸਾਡੇ ਚੈਨਲ ਨੂੰ ਐ ਕਰਿਓ,
That's bye.
Subscribe ਕਰਿਓ ਜੀ ਸਾਡੇ ਚੈਨਲ ਨੂੰ।
ਹਾਂਜੀ।
ਕਰਨਾ ਕਿਆ ਕਰੀਏ ਸਾਡੇ ਚੈਨਲ ਨੂੰ?
That's bye.
Subscribe ਕਰਿਓ ਜੀ। ਤੇ ਬਾਏ ਬਾਏ ਜੀ, ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
Bye.